ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਜਿਹੜੇ ਨਾਮ ਸਿਮਰਨ ਕਰਦੇ ਨੇ, ਵਾਹਿਗੁਰੂ ਨੂੰ ਪਿਆਰ ਕਰਦੇ ਨੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਨੇ, ਜੇਕਰ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਪੜ੍ਹਨੀ ਨਹੀਂ ਆਉਂਦੀ, ਸੰਥਿਆ ਨਹੀਂ ਲਿੱਤੀ ਹੋਈ ਗੁਰਮੁਖ ਪਿਆਰਿਓ, ਉਹਨਾਂ ਨੂੰ ਇੱਕ ਝੋਰਾ ਲੱਗਿਆ ਰਹਿੰਦਾ, ਇੱਕ ਉਹਨਾਂ ਦੇ ਮਨ ਵਿੱਚ ਇੱਛਾ ਹੁੰਦੀ ਹੈ, ਇਹ ਚਾਅ ਹੁੰਦਾ ਹੈ ਕਿ ਕਾਸ਼ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਸਾਰੀ ਬਾਣੀ ਸਿੱਖੀ ਹੁੰਦੀ, ਸੰਥਿਆ ਲਿੱਤੀ ਹੁੰਦੀ, ਅਸੀਂ ਬਾਣੀ ਦੇ ਇਸ ਸਾਗਰ ਵਿੱਚ, ਇਸ ਸਮੁੰਦਰ ਵਿੱਚ ਰੱਜ ਰੱਜ ਕੇ ਡੁੱਬੀਆਂ ਲਾਉਂਦੇ, ਚੁੱਭੀਆਂ ਲਾਉਂਦੇ, ਗੋਤੇ ਲਾਉਂਦੇ ਤੇ ਆਨੰਦ ਮਾਣਦੇ। ਪਰ ਉਹ ਮਜਬੂਰ ਨੇ, ਉਹ ਬਾਣੀ ਪੜ੍ਹ ਨਹੀਂ ਸਕਦੇ ਤੇ ਚਾਅ ਬਹੁਤ ਹੁੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਸਾਰੀ ਬਾਣੀ ਦਾ ਵੀ ਫਲ ਮਿਲੇ, ਉਹ ਚਾਹੁੰਦੇ ਨੇ। ਤੁਹਾਨੂੰ ਇੱਕ ਯੁਗਤ ਦੱਸ ਦਿੰਨੇ ਆ, ਇੱਕ ਵਿਧੀ ਦੱਸ ਦਿੰਨੇ ਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਜੇ ਖੁਸ਼ ਕਰਨਾ ਹੈ, ਜੇ ਸਾਰੀ ਬਾਣੀ ਦਾ ਫਲ ਤੁਸੀਂ ਲੈਣਾ ਹੈ, ਜਿਹੜਾ ਵੀ ਬੰਦਾ, ਇਹ ਸਾਧੂ ਮਹਾਪੁਰਸ਼ਾਂ ਦੀਆਂ ਜੁਗਤੀਆਂ ਵਿਧੀਆਂ ਨੇ ਗੁਰਮੁਖ ਪਿਆਰਿਓ, ਜੋ ਵੀ ਬੰਦਾ ਪਰਮੇਸ਼ਰ ਨੂੰ ਪਿਆਰ ਕਰਦਾ, ਨਾਮ ਨੂੰ ਪਿਆਰ ਕਰਦਾ ਹੈ, ਤੇ ਉਹਨਾਂ ਵਾਸਤੇ ਵਿਧੀਆਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਸਾਰਾ ਲਾਹਾ ਲੈਣ ਵਾਸਤੇ। ਜਿਹੜਾ ਸੁਖਮਨੀ ਸਾਹਿਬ ਦੀ ਰੋਜ਼ ਇੱਕ ਪਾਠ ਕਰਦਾ ਹੈ, ਉਹਦੇ 24,000 ਜਿਹੜੇ ਸਵਾਸ ਲੈਂਦਾ ਬੰਦਾ ਦਿਨ ਰਾਤ ਦੇ ਵਿੱਚ 24 ਘੰਟਿਆਂ ਦੇ ਵਿੱਚ, ਉਹਦੇ 2 ਘੰਟਿਆਂ ਦੇ ਵਿੱਚ, 1.5 ਘੰਟੇ ਦੇ ਵਿੱਚ ਵੀ ਇੱਕ ਪਾਠ ਰੋਜ਼ ਕਰਨ ਦੇ ਨਾਲ 1.5-2 ਘੰਟਿਆਂ ਦੇ ਵਿੱਚ ਬਹੁਤੇ ਬਹੁਤ ਤੇਜ਼ ਪੜ੍ਹਦੇ ਨੇ ਜਿਹੜੇ ਅਭਿਆਸੀ ਨੇ, ਇੱਕ ਸੁਖਮਨੀ ਸਾਹਿਬ ਦਾ ਪਾਠ ਕਰਨ ਦੇ ਨਾਲ ਹੀ 24,000 ਸਾਹ ਉਹਨਾਂ ਦੇ ਸਫਲ ਹੋ ਜਾਂਦੇ ਨੇ, ਦਮ ਸਫਲ ਹੋ ਜਾਂਦੇ ਨੇ। ਜਿਹੜੇ ਬੰਦੇ ਰੋਜ਼ ਜਪਜੀ ਸਾਹਿਬ ਦਾ ਰੋਜ਼ ਪਾਠ ਕਰਦੇ ਨੇ, 10 ਪਾਠ ਰੋਜ਼ ਜਪਜੀ ਸਾਹਿਬ ਦੇ ਕਰਦੇ ਨੇ, ਇੱਕ ਮਹੀਨੇ ਵਿੱਚ ਗੁਰਮੁਖ ਪਿਆਰਿਓ ਉਹਨਾਂ ਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਫਲ ਮਿਲ ਜਾਂਦਾ ਹੈ। ਉਹਨਾਂ ਦੇ ਕਰਮ ਬਣ ਜਾਂਦੇ ਨੇ, ਕਰਮੀ ਆਪੋ ਆਪਣੀ। ਜਿਹੜਾ ਬੰਦਾ ਰੋਜ਼ 6 ਮੂਲ ਮੰਤਰ ਦੀ ਮਾਲਾ ਰੋਜ਼ ਫੇਰਦਾ ਹੈ, 6, ਹਰ ਰੋਜ਼ 6 ਮੂਲ ਮੰਤਰ ਦੀਆਂ ਮਾਲਾ ਰੋਜ਼ ਜਪਦਾ ਹੈ, ਮੂਲ ਮੰਤਰ ਦੀਆਂ, ਨਾਨਕ ਹੋਸੀ ਭੀ ਸੱਚ ਤੱਕ, ਤੇ ਇੱਕ ਮਹੀਨੇ ਦੇ ਵਿੱਚ ਗੁਰਮੁਖ ਪਿਆਰਿਓ ਉਹਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਮੁੱਚੀ ਸਾਰੀ ਬਾਣੀ ਦਾ ਫਲ ਮਿਲਦਾ ਹੈ। ਜਿਹੜੇ ਪੜ੍ਹਨ ਜਾਣਦੇ ਨੇ, ਪਾਠ ਕਰਨ ਜਾਣਦੇ ਨੇ, ਉਹ ਤਾਂ ਲਾਹਾ ਲੈ ਹੀ ਜਾਂਦੇ ਨੇ, ਲੇਕਿਨ ਜਿਨ੍ਹਾਂ ਨੂੰ ਬਾਣੀ ਸਾਰੀ ਨਹੀਂ ਪੜ੍ਹਨੀ ਆਉਂਦੀ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਤਰ੍ਹਾਂ ਫਲ ਦੇ ਦੇਣਾ। 10 ਜਪਜੀ ਸਾਹਿਬ ਦੇ ਪਾਠ ਰੋਜ਼ ਕਰ ਲਓ, ਮਹੀਨੇ ਬਾਅਦ ਅਰਦਾਸ ਬੇਨਤੀ ਕਰ ਲਓ, ਤੁਹਾਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਫਲ ਮਿਲੇਗਾ। ਜੇ 6 ਮੂਲ ਮੰਤਰ ਦੀਆਂ ਮਾਲਾ ਰੋਜ਼ ਫੇਰੋਗੇ, ਫੇਰ ਗੁਰਮੁਖ ਪਿਆਰਿਓ ਮਹੀਨੇ ਬਾਅਦ ਫਲ ਮਿਲੇਗਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਹਿਜ ਪਾਠ ਦੀ ਬਾਣੀ ਪੜ੍ਹੀ ਜਿੰਨਾ। ਹਰ ਰੋਜ਼ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ ਗੁਰਮੁਖ ਪਿਆਰਿਓ, ਫੇਰ ਤੁਹਾਨੂੰ 24,000 ਜਿਹੜੇ ਸਾਹ ਬੰਦਾ ਲੈਂਦਾ ਹੈ ਉਹ ਸਫਲੇ ਹੋ ਜਾਂਦੇ ਨੇ ਸਿਰਫ ਇੱਕ ਪਾਠ ਸੁਖਮਨੀ ਸਾਹਿਬ ਦਾ ਕਰਨ ਦੇ ਨਾਲ। 24,000 ਅੱਖਰ ਨੇ ਸੁਖਮਨੀ ਸਾਹਿਬ ਦੇ ਵਿੱਚ, ਬਹੁਤ ਹੀ ਜ਼ਿਆਦਾ ਤਾਕਤਵਰ ਬਾਣੀ ਹੈ। ਤੁਸੀਂ ਮੂਲ ਮੰਤਰ ਦਾ ਲਾਹਾ ਲੈ ਲਓ। ਜੇ ਜਪਜੀ ਸਾਹਿਬ ਦੇ ਉੱਤੇ ਤੁਹਾਡਾ ਜ਼ਿਆਦਾ ਮਨ ਖੜਦਾ, ਭਰੋਸਾ, ਪਿਆਰ ਆਉਂਦਾ, ਤਾਂ 10 ਪਾਠ ਜਪਜੀ ਸਾਹਿਬ ਦੇ ਕਰ ਲਿਆ ਕਰੋ। ਜੇ ਮੂਲ ਮੰਤਰ ਤੇ ਜ਼ਿਆਦਾ ਮਨ ਖੜਦਾ ਗੁਰਮੁਖ ਪਿਆਰਿਓ, ਮੂਲ ਮੰਤਰ ਦੇ ਨਾਲ ਤੁਹਾਡਾ ਪਿਆਰ ਹੈ, ਤਾਂ 6 ਮਾਲਾ ਰੋਜ਼ ਕਰ ਲਿਆ ਕਰੋ। ਮਹੀਨੇ ਬਾਅਦ ਅਰਦਾਸ ਬੇਨਤੀ ਕਰੋਗੇ, ਤੁਹਾਡੇ ਪੱਲੇ ਵਿੱਚ, ਤੁਹਾਡੇ ਖਜ਼ਾਨੇ ਵਿੱਚ, ਤੁਹਾਡੇ ਆਤਮਿਕ ਬੈਂਕ ਦੇ ਵਿੱਚ, ਧਾਰਮਿਕ ਬੈਂਕ ਦੇ ਵਿੱਚ, ਤੁਹਾਡੇ ਖਜ਼ਾਨੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਹਿਜ ਪਾਠ ਦਾ ਫਲ ਤੁਹਾਨੂੰ ਪ੍ਰਾਪਤ ਹੋਵੇਗਾ। ਦ੍ਰਿੜ ਕਰੋ, ਨਿਸ਼ਚਾ ਕਰੋ, ਇਹ ਸਹੀ ਗੱਲ ਹੈ ਸੰਤਾਂ ਮਹਾਂਪੁਰਸ਼ਾਂ ਨੇ ਦੱਸੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।